Channel Dashmesh furniture house ਤੇ ਲਾਈਵ ਵੀਡੀਓ ਦੇ ਵਿੱਚ। ਸੋ ਇਸ ਵਾਰ ਫਿਰ ਤਿਆਰ ਹੈ, ਹਾਜ਼ਰ ਹਾਂ ਜੀ ਇੱਕ ਸਿਲਾਈ ਮਸ਼ੀਨ ਵਾਲਾ ਟੇਬਲ ਲੈ ਕੇ। ਸੋ ਦੇਖ ਕੇ ਦੱਸੋ ਕਮੈਂਟ ਕਰਕੇ ਕਿੱਦਾਂ ਲੱਗਿਆ। ਆਪਾਂ ਸਿਲਾਈ ਮਸ਼ੀਨ ਵਾਲਾ ਟੇਬਲ ਤਿਆਰ ਕੀਤਾ ਜੀ। ਤੇ ਆਪਣੀ ਲੋਕੇਸ਼ਨ ਹੈ ਜੀ ਮਿਸਤਰੀ ਅਵਤਾਰ ਸਿੰਘ, ਪਿੰਡ jhaloor, ਨੇੜੇ ਲਹਿਰਾ ਗਾਗਾ। ਲਓ ਜੀ, ਇਹ ਟੇਬਲ ਬਣਾਇਆ ਜੀ ਆਪਾਂ ਨੇ। ਇਹਦੇ ਵਿੱਚ ਆਪਾਂ ਨੇ ਸਿਲਾਈ ਮਸ਼ੀਨ ਫਿੱਟ ਕਰ ਦੇਣੀ ਹੈ। ਇਸ ਜਗ੍ਹਾ ਤੇ ਕੱਟ ਵੱਜ ਕੇ ਤੇ ਸਿਲਾਈ ਮਸ਼ੀਨ ਫਿੱਟ ਕਰ ਦਾਂਗੇ ਜੀ। ਉਸ ਤੋਂ ਬਾਅਦ ਇਹਦੀ ਕੰਪਲੀਟ ਦੀ ਵੀਡੀਓ ਪਾਵਾਂਗੇ। ਸੋ ਦੱਸੋ ਕਿਵੇਂ ਲੱਗਿਆ। ਕਿਸੇ ਵੀ ਵੀਰ ਭਰਾ ਨੂੰ ਹੋਰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਮੋਬਾਈਲ ਨੰਬਰ 9464463601। ਪੂਰਾ ਹੈਵੀ ਟੇਬਲ ਹੈ ਜੀ, ਜਿਵੇਂ ਮਰਜ਼ੀ ਮਸ਼ੀਨ ਚਲਾਈ ਜਾਓ, ਧੜਕਦੀ ਨਹੀਂ ਹੈਗੀ। ਫੁੱਲ ਵਧੀਆ ਕੁਆਲਿਟੀ ਦੇ ਵਿੱਚ ਕੰਮ ਕੀਤਾ ਹੋਇਆ ਜੀ। ਸੋ ਇੱਕ ਆਪਾਂ ਨੇ ਇੱਧਰ ਤਿਆਰ ਕੀਤੇ ਨੇ ਜੀ ਨਾਲ ਨਿੰਮ ਦੀ ਲੱਕੜ ਦੇ ਟਰੰਕ। ਜਿਹੜੇ ਬਰੀ ਵਾਲੇ ਟਰੰਕ ਹੁੰਦੇ ਸੀ ਆਪਣੇ, ਇਹ ਨਿੰਮ ਦੀ ਲੱਕੜ ਦੇ ਵਿੱਚ ਆਪਾਂ ਨੇ ਤਿਆਰ ਕੀਤੇ ਨੇ। ਟਾਹਲੀ ਤੇ ਸਾਗਵਾਨ ਦੇ ਤਾਂ ਆਪਾਂ ਪਹਿਲਾਂ ਬਹੁਤ ਬਣਾਤੇ, ਸੋ ਇਸ ਵਾਰ ਇਹ ਨਿੰਮ ਦੀ ਲੱਕੜ 'ਚ ਤਿਆਰ ਕੀਤੇ ਨੇ ਜੀ। ਇਹ ਵੀ ਕਿਸੇ ਵੀਰ ਭਰਾ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਮੋਬਾਈਲ ਨੰਬਰ ਦੁਬਾਰਾ ਫਿਰ ਨੋਟ ਕਰ ਲਓ ਜੀ, 9464463601। ਇਹ ਟਰੰਕ ਨੇ ਜੀ ਨਿੰਮ ਦੇ ਤੇ ਉਹ ਸਿਲਾਈ ਮਸ਼ੀਨ ਵਾਲਾ ਟੇਬਲ। ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਕੱਲ੍ਹ ਨੂੰ ਆਪਾਂ ਇਹਦੀ ਫਾਈਨਲ ਵੀਡੀਓ ਪਾ ਦਾਂਗੇ ਜੀ, ਮਸ਼ੀਨ ਫਿੱਟ ਕਰਕੇ, ਚਲਾ ਕੇ ਤੇ ਤੁਹਾਨੂੰ ਦਿਖਾਵਾਂਗੇ ਫਿਰ ਇਹਦਾ। ਸੋ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਦਾਂ ਲੱਗਿਆ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰੋ ਜੀ। ਧੰਨਵਾਦ।